ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਬੈਨਰ ਥੱਲੇ ਅੱਜ ਸਾਰੀ ਸਿੱਖ ਜਥੇਬੰਦੀਆਂ ਰਿੱਧੀ ਸਿੱਧੀ ਪੀਵੀਆਰ ਮਾਲ ਚ ਆਈਆਂ। ਇੱਥੇ ਫਿਲਮ ਲੱਗੀ ਐਮਰਜੈਂਸੀ। ਐਮਰਜੈਂਸੀ ਫਿਲਮ ਨੇ ਜਿਸ ਤਰ੍ਹਾਂ ਦੇਸ਼ 'ਚ ਨਫ਼ਰਤ ਪੈਦਾ ਕੀਤੀ ਹੈ, ਧਰਮਾਂ 'ਚ ਨਫ਼ਰਤ ਪੈਦਾ ਕੀਤੀ ਹੈ, ਵਿਸ਼ੇਸ਼ ਤੌਰ ਤੇ ਸਿੱਖ ਭਾਈਚਾਰੇ ਨੂੰ ਜਿਸ ਤਰ੍ਹਾਂ ਇਸ ਗਲਤ ਵਿਖਾਇਆ ਗਿਆ ਹੈ, ਉਹਦੇ ਖਿਲਾਫ ਅੱਜ ਸਾਰੀ ਜਥੇਬੰਦੀ ਇੱਥੇ ਆਈਆਂ। ਅਸੀਂ ਬੜਾ ਸਪਸ਼ਟ ਦੱਸਤਾ ਵੀ ਅਸੀਂ ਕੋਈ ਵੀ ਇਹੋ ਜਿਹੀ ਪਿਕਚਰ ਨਹੀਂ ਚੱਲਣ ਦਾਂਗੇ ਜਿਹੜੀ ਪਿਕਚਰ ਕਿਸੇ ਧਰਮ ਦੀ ਆਲੋਚਨਾ ਕਰੇ, ਕਿਸੇ ਲੋਕਾਂ 'ਚ ਨਫ਼ਰਤ ਵਧਾਵੇ ਤੇ ਭਾਈਚਾਰੇ ਤਰੇੜਾਂ ਪੈਣ। ਇਸ ਕਰਕੇ ਅੱਜ ਸਾਰੀ ਜਥੇਬੰਦੀ ਆਈਆਂ, ਅਸੀਂ ਬੇਨਤੀ ਕੀਤੀ ਆ, ਇਹਨਾਂ ਨੇ ਸਾਡੀ ਬੇਨਤੀ ਪ੍ਰਵਾਨ ਵੀ ਕੀਤੀ ਆ। ਪਰ ਨਾਲ ਸਪਸ਼ਟ ਦੱਸ ਦਈਏ, ਜੇ ਜਥੇਬੰਦੀ ਉੱਪਰ ਜਾ ਕੇ ਕੋਈ ਵੀ ਥੀਏਟਰ ਵਾਲਾ, ਕੋਈ ਵੀ ਸ਼ਹਿਰ ਦਾ ਸਿਨੇਮਾ ਵਾਲਾ ਪਿਕਚਰ ਚਲਾਊਗਾ, ਉਹਦੇ ਨਤੀਜੇ ਘਾਤਕ ਹੋਣਗੇ ਤੇ ਉਹ ਮਾਲਕਾਂ ਨੂੰ ਖੁਦ ਭੁਗਤਣੇ ਪੈਣੇ ਆ। ਸਾਨੂੰ ਇਸ ਗੱਲ ਦਾ ਧੰਨਵਾਦ ਕਰਦੇ ਹਾਂ ਵੀ ਸਾਡੀ ਇਹਨਾਂ ਨੇ ਗੱਲ ਬੇਨਤੀ ਪ੍ਰਵਾਨ ਕੀਤੀ ਹੈ। ਪਰ ਨਾਲ ਹੀ ਬੇਨਤੀ ਕਰਦੇ ਹਾਂ, ਕੱਲੇ ਸਿੱਖਾਂ ਦੀ ਗੱਲ ਨਹੀਂ ਹੈ, ਭਾਵੇਂ ਹਿੰਦੂ ਭਾਈਚਾਰਾ ਹੋਵੇ, ਭਾਵੇਂ ਮੁਸਲਿਮ ਭਾਈਚਾਰਾ ਹੋਵੇ, ਭਾਵੇਂ ਈਸਾਈ ਭਾਈਚਾਰਾ ਹੋਵੇ, ਕਿਸੇ ਖਿਲਾਫ ਨਫ਼ਰਤ ਨਹੀਂ ਹੋਣੀ ਚਾਹੀਦੀ। ਇਹ ਦੇਸ਼ ਇੱਕ ਗੁਲਦਸਤਾ ਹੈ, ਇੱਥੇ ਅਸੀਂ ਰਹਾਂਗੇ ਭਾਈਚਾਰਾ ਵਾਂਗੂ। ਜੇ ਸੋਚੇ ਵੀ ਮੈਂ ਨਫ਼ਰਤ ਫੈਲਾ ਕੇ ਵੋਟਾਂ ਲਵਾਂਗੇ ਤੇ ਨਾ ਲੈਂਦੀ ਅੱਜ, ਨਾ ਲੈਂਦੀ ਕੱਲ੍ਹ, ਨਾ ਅਸੀਂ ਪਿਕਚਰ ਚੱਲਣ ਦਾਂਗੇ। ਸੋ ਮੈਂ ਸਾਰੀ ਜਥੇਬੰਦੀਆਂ ਦਾ ਸ਼੍ਰੋਮਣੀ ਕਮੇਟੀ ਵੱਲੋਂ ਧੰਨਵਾਦ ਕਰਦਾ ਕਿ ਤੁਸੀਂ ਹਮੇਸ਼ਾ ਹੀ ਜਦੋਂ ਪੰਥ ਨੇ ਆਵਾਜ਼ ਮਾਰੀ ਪਹੁੰਚੀ, ਤੇ ਵਿਸ਼ੇਸ਼ ਤੌਰ ਤੇ ਧੰਨਵਾਦ ਕਰਾਂਗਾ ਮੈਂ ਪੀਵੀਆਰ ਵਾਲਿਆਂ ਦਾ, ਜਿਨ੍ਹਾਂ ਸਾਡੀ ਬੇਨਤੀ ਪ੍ਰਵਾਨ ਕੀਤੀ ਤੇ ਫਿਲਮ ਤੇ ਰੋਕ ਲਗਾ ਦਿੱਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।